ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ Sidhu boutique Attari ਤੇ। ਅੱਜ ਬਹੁਤ ਹੀ ਸੋਹਣੇ ਸੋਹਣੇ ਤੁਹਾਡੇ ਲਈ ਹੈਂਡ ਪੇਂਟ ਤੇ ਪ੍ਰਿੰਟਡ ਕਾਟਨ ਦੇ ਮੈਚਿੰਗ ਸੂਟ ਲੈ ਕੇ ਆਏ ਆ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਇਹ ਵਾਲੇ ਸੂਟ ਆਉਣਗੇ ਜੀ ਕਾਟਨ ਦੇ, ਹੈਂਡ ਪੇਂਟ ਇਹਨਾਂ ਤੇ ਹੋਇਆ ਹੈ। ਸ਼ਰਟ ਦੇ ਫਰੰਟ ਤੇ ਹੈਂਡ ਪੇਂਟ ਹੋਇਆ ਹੋਇਆ ਹੈ। 5 ਮੀਟਰ ਇਹ ਸੂਟ ਆਏਗਾ ਜੀ। ਦੁਪੱਟਾ ਇਸ ਦਾ ਬਹੁਤ ਹੀ ਸੋਹਣਾ ਕਾਟਨ ਦਾ ਚੈੱਕ ਵਿੱਚ ਆਏਗਾ। ਦੁਪੱਟੇ ਤੇ ਵੀ ਹੈਂਡ ਪੇਂਟ ਹੋਇਆ ਹੋਇਆ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਕੈਮਰਿਕ ਕਾਟਨ ਦੇ, ਮੈਚਿੰਗ ਸੂਟ ਰਹਿਣਗੇ। 2.5 ਮੀਟਰ ਇਸ ਦੇ ਨਾਲ ਪ੍ਰਿੰਟਡ ਸ਼ਰਟ ਆਏਗੀ, 2.5 ਮੀਟਰ ਦੀ ਹੀ ਪਲੇਨ ਬਾਟਮ ਆਏਗੀ ਇਸ ਦੇ ਨਾਲ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ ਜੀ। ਤੁਸੀਂ ਚਾਹੋ ਤਾਂ ਆਪਣੀ ਚੁਆਇਸ ਅਨੁਸਾਰ ਇਸ ਦੇ ਨਾਲ ਦੁਪੱਟਾ ਵੀ ਲਗਵਾ ਸਕਦੇ ਜੇ। ਬਹੁਤ ਸੋਹਣੇ ਸੋਹਣੇ ਕਲਰ ਆਏ ਨੇ ਇਹਨਾਂ ਵਿੱਚ। ਕੋਈ ਵੀ ਏਜ ਵਾਲਾ ਇਹਨਾਂ ਸੂਟਾਂ ਨੂੰ ਵੇਅਰ ਕਰ ਸਕਦਾ ਹੈ। ਵੇਅਰ ਕੀਤੇ ਹੋਏ ਇਹ ਸੂਟ ਬਹੁਤ ਹੀ ਸੋਹਣੇ ਲੱਗਦੇ ਨੇ। ਸਟਿਚਿੰਗ ਵੀ ਅਵੇਲੇਬਲ ਹੈ ਜੀ। ਸਟਿਚ, ਅਨਸਟਿਚ ਕਿਸੇ ਵੀ ਤਰ੍ਹਾਂ ਇਹ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਜੇ। ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਲਾਈਕ ਐਂਡ ਸਬਸਕ੍ਰਾਈਬ ਕਰੋ।